ਅੰਤਿਆਂ ਅੰਤਿ ਤਰੀਕੇ ਨਾਲ ਪਤਾ ਨਹੀਂ ਫਿਰ ਥੋੜਾ ਬੋਤਕ ਕੋਈ ਨਾ ਕਿਤੇ ਕੋਈ ਨਾ ਕੋਈ ਮੈਨੂੰ ਪੇੜ ਦੇ ਦਿੱਤਾ ਅਪਨਾ ਨਾਮ ਕੀ ਵਰੁਣ ਵਾਰੂਨਾ ਜੀ ਮੇਰਾ ਨਾਮ ਕਿੱਥੋਂ ਦੇ ਰਹਿਣ ਵਾਲੇ ਜੀ ਆਪਾਂ ਮੈਂ ਜੁਝਾਰ ਸਿੰਘ ਐਵੈਨਿਊ ਦਾ ਰਹਿਣ ਵਾਲਾ ਜੀ ਇਨਸੀਡੈਂਟ ਹੋਇਆ ਜਿਹੜਾ ਤੁਸੀਂ ਦੱਸੋ ਇਨਸੀਡੈਂਟ ਭਾਜੀ ਇਦਾਂ ਹੈਗਾ ਕਿ ਜਿਹੜੀ ਲੜਕੀ ਹੈ ਉਹ ਮੇਰੀ ਸਿਸਟਰ ਇਨ ਲਾ ਲੱਗਦੀ ਹੈ ਮੇਰੀ ਵਾਈਫ ਦੀ ਰੀਅਲ ਸਿਸਟਰ ਹੈਗੀ ਹੈ ਠੀਕ ਹੈ ਜੀ 10:30 ਪੋਣੇ ਗਾ ਮੈਨੂੰ ਫੋਨ ਆਇਆ ਕਿ ਜਲਦੀ ਪਹੁੰਚੋ ਘਰ ਉਥੇ ਕਿ ਜਿਹੜੀ ਸਿਸਟਰ ਜਿਹੜੀ ਹੈਗੀ ਹੈ ਸ਼ੈਲੀ ਡਿੱਗੀ ਪਈ ਹੋਈ ਹੈ ਤੇ ਐਕਟਿਵ ਵੀ ਨਹੀਂ ਹੈਗਾ ਕਾਰ ਤੇ ਉਹਨੂੰ ਸੱਟਾਂ ਲੱਗੀਆਂ ਮੈਂ ਉੱਥੋਂ ਦੀ ਲੈ ਕੇ ਦਵਾ ਦਵਾਪਾ ਨਿਕਲੇ ਆ ਤੇ ਆ ਕੇ ਵੇਖਿਆ ਜੀ ਉਹਦੇ ਜਦੋਂ ਬੋਡੀ ਵੇਖੀ ਆ ਕਿ ਜਿਹਨੇ ਮਾਰੇ ਸਰਿਆਰੇ ਬਾਰੇ ਸਾਨੂੰ ਹਜੇ ਪਤਾ ਨਹੀਂ ਸਾ ਉਥੇ ਪਾਪਾ ਜਿਹੜੇ ਉਥੇ ਖੂਨ ਨਾਲ ਲਤਬਸੀਗੀ ਹਾਂ ਤੇ ਮੇਰੀ ਵਾਈਫ ਤੇ ਮੇਰੇ ਜਿਹੜੇ ਉਹਨਾਂ ਦੇ ਹਸਬੰਡ ਲੈ ਕੇ ਦਵਾਦਾ ਆਪਾਂ ਹਸਪੀਟਲ 도ੜੇ ਆ ਜੀ ਨਹੀਂ ਘਰੇ ਕੋਈ ਲੁੱਟ ਲੁੱਟ ਵੀ ਹੋਈ ਹੈ ਜੀ ਕੋਈ ਸਰਿਆਰੇ ਬਾਰੇ ਇਹ ਪਤਾ ਨਹੀਂ ਆ ਕਿ ਪੁਲਿਸ ਦੇਖਦੀ ਪਈ ਆ ਆਪਾਂ ਨੇ ਸਿੱਧਾ ਬੋਡੀ ਨੂੰ ਲੈ ਕੇ ਸਾਡਾ ਚੁੱਕ ਲੱਗ ਰਿਹਾ ਵੀ ਲੁੱਟ ਪਟ ਦਾ ਮਾਮਲਾ ਹੋ ਸਕਦਾ ਸਰੋ ਦੇਖ ਕੇ ਯਾਰ ਪੁਲਿਸ ਦੁਸ਼ਮਣੀ ਕੋਈ ਨਹੀਂ ਹੈ ਜੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਹੈਗੀ ਜੀ ਕਿਸੇ ਜਿਹੜੀ ਕੋਈ ਕਿਸੇ ਨਾਲ ਦੁਸ਼ਮਣੀ ਨਹੀਂ ਹੈਗੀ ਸਗੀ ਜੀ ਕਿੰਨੀ ਏਜ ਕਿੰਨੀ ਏ ਜਿਹੜੀ ਹੋਣੀ ਹੈ ਜੀ ਆਪਣੇ ਆ라운ਟ 3 ਕਹਿੰਦਾ ਮਤਲਬ ਕਿੰਨੇ ਜਾਣੇ ਰਿੰਦੇ ਸੀ ਕਰਦੇ ਨੇ ਕਰ ਜਾਣੇ ਜੀ ਉਹਨਾਂ ਦੇ ਬੇਟੀ ਹੈ ਛੋਟੀ ਜਿਹੜੀ ਹੈ ਗੁੜੀ ਹੈ ਹਸਬੰਡ ਹੈ ਉਹ ਤੇ ਆਪ ਸੀ ਕਿ ਐਸੋ ਲੋਗੀ ਸੀ ਕਿ ਜੇ ਤਾਂ ਇਨਸੀਡੈਂਟ ਹੋ ਗਾ ਕਰਜ ਕੱਲੇ ਸੀ ਕਰਜ ਕੱਲੇ ਸੀਗੇ ਜੀ ਕਰਜ ਕਰਦੇ ਸੀ ਹਾਂ ਪੁਲਿਸ ਪਹੁੰਚ ਗਈ ਹੈ ਜੀ ਹਾਂਜੀ ਪੁਲਿਸ ਆ ਗਈ ਪੁਲਿਸ ਆ ਗਈ ਹੈ ਜੀ ਸਾਰੀ ਹੋ ਗਈ ਕਾਰਵਾਈ ਚੱਲਦੀ ਪਈ ਹੈ ਜੀ ਪਪਾ ਪ੍ਰਸ਼ਾਸਨ ਤੋਂ ਮੰਗ ਆ ਜੀ ਸਾਨੂੰ ਇਨਸਾਫ ਮਿਲੇ ਸਾਰਾ ਜੀ ਜੋ ਵੀ ਇਹ ਪਤਾ ਲਗਾਇਆ ਜਾ ਸਾਰਾ ਕੁਝ ਕੀ ਹੈਗਾ ਇੱਕ ਛੋਟੀ ਉਮਰ ਦੇ ਵਿੱਚ ਬੱਚੀ ਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਉਹ ਲਵਾੜਿਸ ਘੁੰਮਦੇ ਪਏ ਜਿਹੜੇ ਦਿਨ ਦਿਹਾੜੇ ਕੰਮ ਹੋ ਰਿਹਾ ਸਵੇਰੇ ਨੂੰ ਵੀ ਬੰਦਾ ਘਰ ਸੇਵ ਨਹੀਂ ਹੈਗਾ ਜੀ ਕੋਈ ਉਹ ਸ਼ੇਰੀਆ ਹੈਗਾ ਉਹ ਸ਼ੇਰੀਆ ਜੀ ਪੂਰਾ ਪੋਸ਼ ਸ਼ੇਰੀਆ ਹੈ ਜਿਹੜੀ ਬਾਤ ਆਦਾ ਕਿਤੇ ਲੱਗਦਾ ਨਹੀਂ ਪੁਲਿਸ ਉੱਤੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਵੀ ਖੜਾ ਕਰਦੀ ਹੈ ਵੀ ਦਿਨ ਦਿਹਾੜੇ ਇਹੋ ਜਿਹਾ ਜਿਹੜਾ ਤੇ ਦੇਖੋ ਜੀ ਚਾੜੇ ਸਾਹਮਣੇ ਇਹ ਚੀਜ਼ ਜਿਹੜੀ ਹੋ ਰਹੀ ਹੈ ਦਿਨ ਦਿਹਾੜੇ ਵਾਰਦਾ ਤਾਂ ਹੋਣੀ ਹੈ ਸਾਰੀਆਂ ਕੁਝ ਹੋਣ ਠੀਕ ਹੈ ਤਾਂ ਸিসিਟੀਵੀ ਚੁਟੇ ਗਈ ਸਾਹਮਣੇ ਜੀ ਸਰ ਹਜੇ ਵੇਖਦੇ ਪਏ ਆ ਜੀ ਖੰਗਾਲ ਰਹੇ ਆ ਦੇਖਦੇ ਮੈਂ ਸਾਰਾ ਕੁਝ ਹਜੇ ਸਾਨੂੰ ਕੁਝ ਪਤਾ ਨਹੀਂ ਇਹ ਪੁਲਿਸ ਦੇਖਦੀ ਪਈ ਹੈ ਆਪਾਂ ਵੇਖ ਰਹੇ ਆ ਜੀ ਗੱਲ ਹੈ ਕਿਸੇ ਦੇ ਉੱਤੇ ਕਈ ਕੁਝ ਨਹੀਂ ਕਹਿ ਸਕਦੇ ਜੀ ਕਿਸੇ ਤਰ੍ਹਾਂ ਦਾ ਹੁੰਦਾ ਨਾ ਵੀ ਹਾਂ ਫਲਾਣੇ ਬੰਦੇ ਤੇ ਚਾਹ ਨਹੀਂ ਹਾਂ ਇਹ ਤਾਂ ਪੁੱਛਿਆ ਆਪਾਂ ਇਹ ਦੇਖਿਆ ਨਹੀਂ ਪਤਾ ਲੱਗੇਗਾ ਕੁਝ ਪੁਲਿਸ ਦੱਸੇਗੀ ਫੇਰ ਹੀ ਕੁਝ ਕਰਾਂਗੇ ਜੀ ਆਪਾਂ ਜੋ ਚੋ ਤੁਹਾਨੂੰ ਪਤਾ ਸੀ ਆਪਾਂ ਦੱਸ ਚੁੱਕੇ ਆਂ ਪੁਲਿਸ ਨੂੰ ਸਾਰਾ ਜੀ ਹਾਂਜੀ ਭਾਜੀ ਆਪਾਂ ਤੁਹਾਡਾ ਕੀ ਨਾਮ ਹੈ ਜੀ ਮੇਰਾ ਨਾਮ ਬਲਜਿੰਦਰ ਸਿੰਘ ਪਨੇਸਰ ਹੈ ਕਿਹੜੀ ਜਗ੍ਹਾ ਤੇ ਰਹੇ ਮਾਰੇ ਤੇ ਕੀ ਗੱਲ ਹੋਈ ਸਹਿਜਾ ਜਦਾ ਜਜ਼ਾਰ ਸਿੰਘ ਐਵਨੂ ਗਲੀ ਨੰਬਰ 1 ਮਾਰ ਕੈਮਰਾ ਫਰੈਂਸ ਲੈਣ ਅੱਜ ਕੀ ਗੱਲ ਹੋਈ ਇੱਥੇ ਕੈਮਰਾ ਗੱਲ ਇੱਥੇ ਸਵੇਰੇ ਅਸੀਂ ਸਾਰੇ ਆਪੋ ਆਪਣੇ ਘਰੇ ਸੀਗੇ ਮੈਂ ਬਾਹਰ ਸੀਗਾ ਤੇ ਫਿਰ ਸ਼ੋ ਪਤਾ ਲੱਗਾ ਕਿ ਇੱਕ ਕੰਮ ਵਾਲੀ ਆਈ ਹੈ ਤੇ ਉਹਨੇ ਵਿਚਾਰੀ ਨੇ ਦੇਖਿਆ ਕਿ ਮੈਡਮ ਦਾ ਮਰਰ ਹੋਇਆ ਅੱਛਾ ਤੇ ਉਹ ਚੈਨੇ ਸਾਹਮਣੇ ਘਰ ਵਾਲੇ ਦੱਸਿਆ ਸਾਹਮਣੇ ਫਿਰ ਉਹਨਾ ਫੋਨ ਕੀਤਾ ਉਹਦੇ ਹਸਬੰਦ ਨੂੰ ਜੀ ਤੇ ਉਹਦੇ ਹਸਬੰਦ ਨੇ ਫਰੀਦਰ ਉਧਰ ਫੋਨ ਵੀ ਕਰ ਮਾਇ ਹੋਣਗੇ ਫਿਰ ਮੈਨੂੰ ਵੀ ਫੋਨ ਗਿਆ ਮੈਂ ਬਾਹਰ ਸੀਗਾ ਤੇ ਮੈਂ ਵੀ ਆਇਆ ਫਿਰ ਉਹ ਤੈਨੂੰ ਮਲੇ ਵਾਲੇ ਇਕੱਠੇ ਹੋ ਗਏ ਜੀ ਫਿਰ ਅਸੀਂ ਦੇਖਿਆ ਉਹ ਸੋਨਚ ਸਜੀਤ ਹਸਪੀਟਲ ਲੈ ਗਏ ਸੀਗੇ ਮੇ ਵੀ ਮੈਨੂੰ ਲੱਗਦਾ ਕਿ ਡੈਥ ਹੋ ਗਈ ਸੀਗੀ ਕਿੰਨੀ ਕਿੰਨੀ ਉਮਰ ਸੀ ਉਮਰ ਛੋਟੀ ਸੀ ਬਚਾਰੀ ਦੀ ਜੇ ਮੇਰੇ 35 ਸਾਲ ਦੇ ਲਾਗੇ ਬਨੇ ਹੋਗੇ ਤੇ ਘਰ ਚ ਕੌਣ ਕੌਣ ਰਹਿੰਦਾ ਸੀ ਇਹਨਾਂ ਦੇ ਘਰ ਚ ਚ ਚਾਰੇ ਜੀ ਰਹਿੰਦੇ ਸੀਗੇ ਤੇ ਆਪਣਾ ਦੋਵੇਂ ਜੀ ਆਪ ਤੇ ਬੇਟੀ ਸੀ ਛੁੱਟੀ ਇਹਨਾਂ ਦੀ 5 ਸਾਲ ਦੀ ਅੱਛਾ ਤੇ ਨਾ ਆਪਣਾ ਸੱਸੋਰਾ ਇੱਥੇ ਨਹੀਂ ਸੀ ਗਿਆ ਕੇ ਸੱਸੋਰਾ ਉੱਥੇ ਆਪਣੀ ਮੇਰੇ ਖਾ ਦਿੱਲੀ ਗਿਆ ਬੇਟੀ ਆਪਣੀ ਕੋਸ਼ਾਂ ਅੱਛਾ ਹਾਂ ਤੇ ਕਿ ਕਿਵੇਂ ਉਹਨਾਂ ਨੂੰ ਪਤਾ ਲੱਗ ਚੁੱਕਾ ਹੈ ਜਦ ਪਰਿਵਾਰ ਇਹ ਤੇ ਹੁਣ ਉਹ ਸਾਰਾ ਪਰਿਵਾਰ ਉੱਥੇ ਨੇ ਜੀ ਇੱਥੇ ਕੋਈ ਨਹੀਂ ਆ ਗਿਆ ਸੀ ਤੇ ਫਿਰ ਹਸਪੀਟਲ ਨੂੰ ਇੱਥੇ ਆਗੇ ਸੀਗੇ ਅੱਛਾ ਹਾਂ ਤੇ ਫਿਰ ਪੁਲਿਸ ਨੂੰ ਫੋਨ ਕਰ ਦਿੱਤਾ ਸੀਗਾ ਮੈਂ ਵੀ ਉਹਨਾਂ ਹਸਪ ਤੇ ਹੁਣ ਪੋਸਟਾਪ ਦੇਖ ਰਹੀ ਹੈ ਆਪਣੇ ਉਹਨਾਂ ਦੀ ਇਨਵੈਸਟੀਗੇਸ਼ਨ ਦਾ ਵਿਸ਼ਾ ਹੈਗਾ ਹੈ ਉਹ ਆਪਣੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਨਗੇ ਇਹ ਕੋਈ ਲੁੱਟਦੇ ਇਰਾਦੇ ਨਾਲ ਫਿਰ ਇੱਥੇ ਕੋਈ ਹੁਣ ਕੀ ਕਹਿ ਨਹੀਂ ਸਕਦੇ ਕਿ ਲੁੱਟਦੇ ਇਰਾਦੇ ਨਾਲ ਆ ਕੇ ਜਾ ਕੇ ਮਰ ਰਿਹਾ ਮਤਲਬ ਕੋਈ ਇਹਦੇ ਬੱਚੇ ਦੇ ਕੋਈ ਪਹਿਲੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ ਅਜੇ ਇਹ ਇਕੱਲੇ ਰਹਿ ਰਹੇ ਸੀ ਘਰ ਦੇ ਵਿੱਚ ਨਹੀਂ ਘਰ 'ਚ ਫੈਮਿਲੀ ਇਕੱਲੀ ਰਹਿੰਦੀ ਸੀਗੀ ਨਹੀਂ ਹੁਣ ਸਵੇਰੇ ਜਿਹੜਾ ਪਤਨ ਨਹੀਂ ਹਸਬੰਦ ਨਾ ਰਹਿੰਦਾ ਹੈ ਹਸਬੰਦ ਆਪਣਾ ਬੈਂਕ ਜੌਬ ਕਰਦਾ ਹੈ ਉਹ ਚਲੇ ਗਿਆ ਸੀਗਾ ਬੇਟੀ ਨਾਲ ਗਿਆ ਇਹ ਇਸ ਟਾਈਮ ਇਕੱਲੀ ਸੀਗੀ ਕਿੰਨੇ ਕਵਜੇ ਦਾ ਟਾਈਮ ਸੀ ਜਦੋਂ ਇਹ ਤੁਹਾਨੂੰ ਪਤਾ ਨਹੀਂ ਚਲੋ ਕਿੰਨੇ ਕਜੇ ਨਿਕਲੇ ਮੈਨੂੰ ਤੁਹਾਨੂੰ 4:11 ਮੈਂ ਕਨਫਰਮ ਹੋਇਆ ਹਾਂ ਸਾਨੂੰ 11:00 ਵਜੇ ਫੋਸਟ ਆਖੋ ਫਾਨਾ ਫੋਮ ਹੋਇਆ ਆਪਾਂ 11:00 ਵਜੇ ਬਈ ਕਿੰਨਾ ਕ ਲੱਗਦਾ ਵੀ ਇਸ ਦਿਨ ਦਿਹਾੜੀ ਇਸ ਤਰ੍ਹਾਂ ਦੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਉਹਨੂੰ ਲੈ ਕੇ ਕਿਉਂਕਿ ਤੁਸੀਂ ਇਲਾਕੇ 'ਚ ਰਹਿੰਦੇ ਹੋ ਠੀਕ ਹੈ ਅਕਕੇ 'ਚ ਵੈਸੇ ਪਹਿਲਾਂ ਤਾਂ ਸਾਡੇ ਇਲਾਕੇ 'ਚ ਇਹੋ ਜਿਹੀ ਮਰਡਰ ਵਾਲੀ ਕੋਈ ਇਹੋ ਜਿਹੀ ਕੇਸ ਹੋਇਆ ਨਹੀਂ ਕਿਉਂਕਿ ਚਲੋ ਥੋੜਾ ਬੋਤਾ ਉਹ ਚੱਲਦਾ ਰਹਿੰਦਾ ਸਨੇਚਿੰਗ ਸਨੂਚਿੰਗ ਤੇ ਚਲੋ ਇੱਕ ਵੱਖਰਾ ਵਿਸ਼ਾ ਹੈਗਾ ਆ ਉਹ ਚੱਲਦਾ ਰਹਿੰਦਾ ਪਰ ਇਹੋ ਜਿਹਾ ਕੋਈ ਵੱਡਾ ਕੇਸ ਨਹੀਂ ਹੋਇਆ ਇਹ ਪਹਿਲਾ ਵੱਡਾ ਕੇਸ ਆ ਜਿਹੜਾ ਜਿਹਦੇ ਵਿੱਚ ਸੀਸੀਟੀਵੀ ਕੈਮਰੇ ਵੀ ਲੱਗੇ ਹੋਣੇ ਹਾਂ ਸੀਸੀਟੀਵੀ ਕੈਮਰੇ ਤਾਂ ਲੱਗੇ ਆਗੇ ਨੇ ਉਹ ਪੁਲਿਸ ਦੇਖ ਰਹੀ ਆ ਉਹ ਆਪਣਾ ਦੇਖਣਗੇ ਕੀ ਲੱਗਦਾ ਮਰਡਰ ਹੋਇਆ ਹੈ ਤੇ ਜਾਂ ਮੈਂ ਇਹਦੇ ਵਾਸਤੇ ਕੋਈ ਕਲੀਅਰ ਨਹੀਂ ਕਹਿ ਸਕਦਾ ਕੀ ਮਰਡਰ ਹੈ ਕਿ ਜਾਂ ਕੀ ਇਹ ਲੁੱਟਖੋ ਦਾ ਮਾਮਲਾ ਆ ਕਿ ਮਤਲਬ ਹੁਣ ਉਹ ਉਹ ਪੁਲਿਸ ਦਾ ਵਿਸ਼ਾ ਹੈਗਾ ਆ ਪੁਲਿਸ ਆਪਣੇ ਸਾਹ ਅਨ ਇਨਵੈਸਟੀਗੇਸ਼ਨ ਕਰੇਗੀ ਠੀਕ ਠੀਕ ਜਿਹੜਾ ਇਨਸੀਡੈਂਟ ਹੋਇਆ ਇਥੇ ਮਾਪੇ ਦੇ ਵਿੱਚ ਲੇਡੀ ਦੇ ਮਤਲਬ ਕੀ ਕਹਿੰਦੇ ਤੁਸੀਂ ਪੂਰੇ ਪਿਸਤਾਰ ਹਾਂਜੀ ਇਹਦੀ ਜੁਹਾਰਾ ਰਵਿਨੀ ਪੀਐਸ ਕੈਂਟ ਦੇ ਵਿੱਚ ਆਉਂਦਾ ਸੋ ਇਹਦੇ ਵਿੱਚ ਇੱਕ ਸਾਨੂੰ ਕਰੀਬ 10 10:30 ਵਜੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਲੇਡੀ ਜਿਹੜੀ ਆ ਉਹਨਾਂ ਦੀ ਘਰ ਦੇ ਵਿੱਚ ਡੈਥ ਹੋਈ ਆ ਸੋ ਇਹਨੂੰ ਜਦੋਂ मौके ਤੇ ਆ ਕੇ ਦੇਖਿਆ ਗਿਆ ਤੇ ਲੇਡੀ ਹੈਗੇ ਨੇ ਸ਼ੈਲੀ ਵਾਈਫ ਆਫ ਕੌਸ਼ਲ ਤੋ ਇਹਨਾਂ ਨੇ ਜਿਹੜੇ ਜਿਹੜੋ ਦੱਸਿਆ ਕਿ ਹਸਬੰਡ ਦੇ ਜਿਹੜੇ ਐਸਡੀਐਫਸੀ ਚ ਕੰਮ ਕਰਦੇ ਨੇ ਉਹ ਚਲੇ ਗਏ ਸੀਗੇ ਆਫਿਸ ਤੋ ਉਹਨਾਂ ਨੂੰ ਕਿਸੇ ਦਾ ਫੋਨ ਆਇਆ ਸੀ ਕਿ ਘਰ ਦਾ ਦਰਵਾਜ਼ਾ ਨਹੀਂ ਖੋਲ ਰਿਹਾ ਤੋ ਜਦੋਂ ਉਹਨਾਂ ਨੇ ਚੈੱਕ ਕੀਤਾ ਤੇ ਉਹਦੀ ਜਿਹੜੀ ਆ ਅੰਦਰ ਡੈੱਡ ਗੋਡੀ ਪਈ ਸੀਗੀ ਸਰ ਇਹਦੇ ਵਿੱਚ ਥੋੜਾ ਕੁਝ ਕਲੂ ਮਿਲਿਆ ਵੀ ਆ ਫਿਲਹਾਲ ਅਜੀ ਜੀ ਅਸੀਂ ਮੌਕੇ ਤੇ ਆਏ ਆ ਸਾਰਾ ਏਰੀਆ ਇਹਨੂੰ ਪ੍ਰਦਰਸ਼ਿਤ ਕੀਤਾ ਫੋਰੈਂਸਿਕਸ ਟੀਮ ਨੂੰ ਬੁਲਾਇਆ ਗਿਆ ਉਹਦੇ ਵਿੱਚ ਇਹ ਇਨਵੈਸਟੀਗੇਸ਼ਨ ਕਰ ਰਹੇ ਆ ਜੀ ਪ੍ਰੀਲੀਮਨਰੀ ਸਟੇਜ ਤੇ ਆ ਐਫ ਆਈ ਆਰ ਰਜਿਸਟਰ ਕੀਤੀ ਜਾ ਰਹੀ ਹੈ ਇਹਦੇ ਵਿੱਚ ਨੈਕਸਟ ਜਿਹੜੀ ਹੈ ਇਨਵੈਸਟੀਗੇਸ਼ਨ ਦੇ ਦੌਰਾਨ ਚੈੱਕ ਕਰ ਕਿੰਨੀ ਏਜ ਕਿੰਨੀ ਸੀ ਲੈ ਲੀ ਦੀ ਇਹ ਅਰਾਊਂਡ ਜਿਹੜੀ ਹੈ 35 ਯਰ ਏ ਸੀਗੀ ਸਿਰ ਪਰਿਵਾਰ ਪਰਿਵਾਰ ਚ ਗੁਰਤੋਂ ਪਰਿਵਾਰ ਦੇ ਵਿੱਚ ਇਹਨਾਂ ਦੇ ਹਸਬੰਡ ਤੋਂ ਉਹਨਾਂ ਤੋਂ ਇਲਾਵਾ ਇੱਕ ਇਹਨਾਂ ਦੀ ਛੋਟੀ ਬੱਚੀ ਸੀ ਉਹਨੂੰ ਜੋ ਸਕੂਲ ਗਈ ਹੋਈ ਸੀ ਅੱਛਾ ਜੀ ਸਰ ਸਰ ਕੋਈ ਸੀਸੀਟੀਵੀ ਫੁਟੇ ਜਿਹੜੀਆਂ ਉਹ ਚੈੱਕ ਕੀਤੀਆਂ ਜਾ ਰਹੀਆਂ ਸੋ ਫਰਦਰ ਜੋ ਵੀ ਇਹਦੇ ਵਿੱਚ ਹੋਏਗਾ ਤੁਹਾਨੂੰ ਬਰੀਫ ਕਰਤਾ ਜਾਏਗਾ ਸਰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਤਰ੍ਹਾਂ ਇੱਥੇ ਵਾਰਤਾਤ ਹੋਈ ਹੈ ਇੱਥੇ ਜਿਹੜੀ ਪੈਟਰੋਲਿੰਗ ਜਿਹੜੀ ਹੋ ਰਹੀ ਹੈ ਕਿ ਪੁਲਿਸ ਉਹ ਆ ਬਿਲਕੁਲ ਜੀ ਕਲੋਨੀ ਵਾਲਾ ਏਰੀਆ ਵੈਸੇ ਤੇ ਇਹਨੂੰ ਪਹਿਲਾਂ ਇਨਵੈਸਟਿਗੇਟ ਕਰ ਰਹੇ ਸੀ ਕਿ ਕੀ ਇਹਦਾ ਐਂਗਲ ਸੀਗਾ ਮਾਰਡਰ ਦਾ ਸੋ ਉਹ ਕਰਨ ਤੋਂ ਬਾਅਦ ਸਰ ਲੱਗਦਾ ਕਿ ਕੁਝ ਲੁੱਟਪੜ ਦੇ ਰਾ ਦੇ ਨਾਲ ਜਿਹੜੇ ਆਏ ਸੀ ਜਿਹੜੇ ਵੀ ਆਏ ਸੀ ਜਿਨ੍ਹਾਂ ਨੇ ਮਾਰ ਦਿੱਤਾ ਆ ਪ੍ਰੀਲੀਮਿਨਰੀ ਸਟੇਜ ਤੋਂ ਸਾਨੂੰ ਇਦਾਂ ਦਾ ਕੁਝ ਨਹੀਂ ਅਜੇ ਲੱਗ ਰਿਹਾ ਜੀ ਬਟ ਇਨਵੈਸਟੀਗੇਸ਼ਨ 'ਚ ਜੋ ਵੀ ਆਏਗਾ ਉਹ ਤੁਹਾਨੂੰ ਬਰੀਫ ਜਿਹੜਾ ਕੋਈ ਲਾੜਦਾਂ ਤਿੰਨ ਸੀ ਜਿਹਦੇ ਕਰ ਫਿਲਹਾਲ ਫਿਲਹਾਲ ਉਹਨਾਂ ਤੋਂ ਪੁਸ਼ਕਿਸ਼ ਕਰ ਰਹੇ ਆਂ ਜੀ ਇਸ ਸਬੰਧੀ ਜੇ ਕੋਈ ਹੈਗੀ ਆ ਤੇ ਅਜੇ ਉਹਨਾਂ ਦੀ ਵੀ ਉਹ ਮੈਂਟਲ ਸਟੇਟ ਦੇ ਵਿੱਚ ਨਹੀਂ ਹੈਗੇ ਨੇ ਸੋ ਫਰਦਰ ਕੋਈ ਵੀ ਗੱਲ ਇਦਾਂ ਦੇ ਸਾਹਮਣੇ ਆਉਂਦੀ ਤਾਂ ਉਹਦੇ ਅਕੋਰਡਿੰਗਲੀ ਹੀ ਇਨਵੈਸਟੀਗੇਟ ਕੀਤਾ ਜਾਊਗਾ ਸਬੋਡੀ ਲੈ ਲਈ ਤੁਸੀਂ ਕਬਜ਼ੇ ਹਾਂਜੀ ਹਾਂਜੀ ਉਹ ਹਸਪੀਟਲਾਈਜ਼ ਹਸਪੀਟਲ ਦੇ ਵਿੱਚ ਮੈਂ ਪਹੁੰਚ ਚੁੱਕਿਆ ਹਾਂ ਕਿ ਕਿੱਥੇ ਮਿਲਿਆ ਹੋਵੇ ਕਿਸੇ ਤਰ੍ਹਾਂ ਦਾ ਫਿਲਹਾਲ ਅਜੇ ਜੀ ਬਿਲਕੁਲ ਸਟਾਰਟਿੰਗ ਸਟੇਜ ਆ ਸੋ ਇਹਨੂੰ ਕਰ ਰਹੇ ਆਂ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਬੰਦੇ ਅਰੈਸਟ ਕਰ ਲਏ ਜਾਣਗੇ ਥੈਂਕ ਯੂ